ਦੇਖੋ ਸਾਡਾ ਦੇਖੋ ਕਾਰੋਬਾਰ, ਬੱਚੇ ਨਾਲ ਬੈਠੇ ਦੇ ਆ ਵਧੀਆ। ਜੇਕਰ ਨੌਕਰੀਆਂ ਨਹੀਂ ਮਿਲਦੀਆਂ ਤੇ ਪੋਸਟ ਗ੍ਰੈਜੂਏਟ ਬੱਚੇ ਨੇ, ਮਤਲਬ ਦੁਕਾਨ 'ਤੇ ਕੰਮ ਕਰਦੇ ਪਏ ਆ ਵਧੀਆ ਤਰੀਕੇ ਦੇ ਨਾਲ। ਕਾਰੋਬਾਰ ਠੀਕ ਹੈ, ਪਰਮਾਤਮਾ ਦੀ ਕਿਰਪਾ ਵਾ, ਸਾਡਾ ਕੰਮ ਠੀਕ ਠਾਕ ਆ, ਵਧੀਆ ਕੰਮ ਆ ਅਤੇ ਆਪਾਂ ਟੈਕਸਾਂ ਭਰਦੇ ਹਾਂ, ਆਪਾਂ ਕੰਮ ਕਰ ਰਹੇ ਹਾਂ ਤਰੀਕੇ ਨਾਲ, ਗੌਰਮੈਂਟ ਨੂੰ ਵੀ ਟੈਕਸ ਦੇ ਰਹੇ ਹਾਂ ਫੁੱਲ ਕੰਮ।
ਵਪਾਰੀ ਖੁਸ਼ ਹੈ ਜਾਨੀ ਤੁਹਾਡੇ ਕਹਿਣ ਦਾ
ਬਿਲਕੁਲ ਸਾ ਕਾਰੋਬਾਰ ਦੇਖੋ, ਸਾਨੂੰ ਐਵੇਂ ਕਹਿੰਦੇ ਨਹੀਂ ਵੀ ਕਾਰੋਬਾਰ ਨਹੀਂ ਹੈਗਾ ਸਾਡਾ, ਪਰਮਾਤਮਾ ਦੀ ਕਿਰਪਾ ਨਾਲ ਕਾਰੋਬਾਰ ਸਹੀ ਆ ਅਤੇ ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਬਸ ਪ੍ਰੋਬਲਮ ਇਹੋ ਹੀ ਪ- ਇਹੋ ਜਿਹੀ ਆਏ ਦਿਨ ਕੋਈ ਇਹੋ ਜਿਹੀ ਪਏਗੀ, ਮੁਸ਼ਕਿਲ ਹੋ ਜਾਂਦੀ ਹੈ ਨਾ, ਆਪਾਂ ਕਿਸ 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 ਤਰ੍ਹਾਂ ਕਰਾਂਗੇ ਕੰਮ।
ਮਤਲਬ ਤੁਸੀਂ ਗਰੀਬ ਬੰਦੇ ਨਾਲ ਚੱਲੇ ਹੋ ਤੁਹਾਡਾ ਕਹਿਣ
ਮੈਂ ਕਿਹਾ ਜੀ ਅਸੀਂ ਇਸ ਵਾਸਤੇ ਚੱਲੇ ਹਾਂ, ਸਾਡੇ ਵਾਸਤੇ ਸ- ਦੇਖੋ ਅੱਜ ਮੇਰਾ ਫੜਿਆ, ਕੱਲ੍ਹ ਨੂੰ ਫਿਰ ਪਾਈਪਾਂ ਜਾਣਗੀਆਂ, ਹਰ ਇੱਕ ਦੁਕਾਨਦਾਰ ਦੀ ਜਾਂਦੀਆਂ ਪਾਈਪਾਂ, ਈ ਰਿਕਸ਼ਾ 'ਤੇ ਜਾਂਦੀਆਂ ਨੇ, ਕਿਉਂਕਿ ਦੂਸਰੇ ਰਿਕਸ਼ੇ ਬਿਲਕੁਲ ਬੰਦ ਹੋ ਗਏ ਦੇ ਆ। ਅਤੇ ਪਾਈਪਾਂ ਜਿਹੜੀਆਂ ਨੇ, ਤੁਸੀਂ ਆਓ ਸਾਡੇ ਕੋਲ ਕਸਟਮਰ, ਤੁਸੀਂ ਸਪੋਜ਼ ਕਰੋ ਤੇ ਤੁਹਾਡੇ ਘਰ ਹੀ ਜਾਣੀਆਂ ਦੋ ਪਾਈਪਾਂ, ਤੇ ਤੁਸੀਂ ਦੱਸੋ ਕਿੱਥੇ ਜਾਓ ਖੜਾਓਗੇ।
ਤੇ ਜਿਹੜੀ ਸਿਆਸਤ ਭਾਜੀ ਇੱਥੇ ਹੋ ਰਹੀ ਉਹਦੇ ਬਾਰੇ ਕੀ ਕਹੋਗੇ?
ਅਸੀਂ ਦੇਖੋ ਸਿਆਸਤ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ, ਸਾਡੇ ਵਾਸਤੇ ਸਾਰੀਆਂ ਪਾਰਟੀਆਂ ਇੱਕੋ ਜਿਹੀਆਂ ਨੇ, ਕਿਉਂਕਿ ਦੁਕਾਨਦਾਰ ਨੂੰ ਤੇ ਕੋਈ ਸਿਆਸਤ ਨਾਲ ਮਤਲਬ ਨਹੀਂ ਨਾ। ਅਸੀਂ ਤੇ ਸਾਡੇ ਵਾਸਤੇ ਬਹਿਲ ਸਾਹਿਬ ਵੀ ਇੱਕੋ ਜਿਹੇ ਨੇ ਅਤੇ ਪਾਹੜਾ ਸਾਹਿਬ ਵੀ ਇੱਕੋ ਜਿਹੇ ਨੇ ਅਤੇ ਸਾਡੇ ਵਾਸਤੇ ਬੀਜੇਪੀ ਵਾਲੇ ਵੀ ਇੱਕੋ ਜਿਹੇ ਨੇ। ਸਾਡੇ ਨਾਲ ਤੇ ਕਿਸੇ ਨਾਲ ਕੋਈ ਸਿਆਸਤ, ਪਰ ਦੁਕਾਨਦਾਰ ਦਾ ਸਿਆਸਤ ਨਾਲ ਕੋਈ ਤਾਲੁਕ ਨਹੀਂ। ਬਾਕੀ ਸਾਡੇ ਕੋਲ ਪਰਮਾਤਮਾ ਦੀ ਕਿਰਪਾ ਨਾਲ ਗਾਹਕ ਚੰਗਾ ਵਾ, ਵਧੀਆ ਕੰਮ ਹੈ, ਕਿਸੇ ਕਿਸਮ ਦੀ ਕੋਈ ਮਤਲਬ ਤੋੜ ਨਹੀਂ ਹੈਗੀ। ਸਿਰਫ ਇਹੋ ਹੀ ਮੇਨ ਸਾਨੂੰ ਪ੍ਰੋਬਲਮ ਜਿਹੜੀ ਆਈ ਆ ਆਏ ਦਿਨ ਵੀ ਆਹ ਹੁਣ ਅੱਜ ਕੀਤਾ ਵਾ, ਕੱਲ੍ਹ ਨੂੰ ਫੇਰ ਕਰ ਦੇਗਾ, ਵੀਹ ਹਜ਼ਾਰ ਦਾ ਕੌਣ ਕਿਸ ਤਰ੍ਹਾਂ ਕੋਈ ਭਰੇਗਾ?
ਮਤਲਬ ਗਰੀਬ ਬੰਦੇ ਵਾਸਤੇ ਔਖਾ ਵਾ ਤੁਹਾਡੇ ਕਹਿਣ ਦਾ
ਮੈਂ ਕਿਹਾ ਜੀ ਗਰੀਬ ਬੰਦਿਆਂ ਦੇਖੋ ਈ ਰਿਕਸ਼ੇ ਜਿਹੜੇ ਵਿਚਾਰੇ ਕਿਸੇ ਨੇ ਕਿਸ਼ਤਾਂ 'ਤੇ ਲਿਆ ਦਾ, ਕਿਸੇ ਨੇ ਦਿਹਾੜੀ 'ਤੇ ਲਿਆ ਦਾ, ਕਿ ਕਿਸ ਤਰ੍ਹਾਂ ਵੀ ਲਿਆ ਦਾ ਵਾ, ਇਹਨਾਂ ਦੇ ਬਾਰੇ ਵੀ ਸੋਚਣਾ ਜ਼ਰੂਰੀ ਆ। ਅੱਜ ਤਿੰਨ ਦਿਨ ਤੋਂ ਵਿਚਾਰਾ ਤੀਸਰੇ ਦਿਨ ਅੱਜ ਵਿਹਲਾ ਵਾ ਫਿਰਦਾ ਬੈਠਾ ਦਾ।
ਕਿਤੇ ਨਾ ਕਿਤੇ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਇਹ ਮਸਲਾ ਸਾਰਾ ਦੇਖਦੇ ਤੁਸੀਂ?
ਹਾਂਜੀ, ਦੇਖੋ ਜੀ ਮਸਲਾ ਕੋਈ ਨਹੀਂ, ਮਸਲਾ ਤੇ ਸਿਰਫ ਇੱਕ ਰਾਹ ਜਾਂਦੇ ਸਮਝ ਲਓ ਤੁਸੀਂ ਸਾਡੇ ਈ ਰਿਕਸ਼ੇ ਦਾ ਜਿਹੜਾ ਕਿ ਸਾਡਾ ਸਮਾਨ ਲੈ ਕੇ ਜਾ ਰਿਹਾ ਸੀ, ਤਿੰਨ ਪਾਈਪਾਂ ਪਲਾਸਟਿਕ ਦੀਆਂ ਸੀ ਉਹਦੇ ਉੱਤੇ, ਉਹ ਤਿੰਨ ਸੌ ਰੁਪਈਆ ਵਿਚਾਰਾ ਰੋਜ਼ ਦਿਹਾੜੀ 'ਤੇ ਸਾਡੇ ਕੋਲ ਰਿਕਸ਼ਾ ਕਿਰਾਏ 'ਤੇ ਲਿਆ ਦਾ ਸੀ, ਰਿਕਸ਼ਾ ਸਾਡਾ ਸੀ ਅਤੇ ਸਾਮਾਨ ਵੀ ਸਮਝੋ ਸਾਡੀ ਦੁਕਾਨ ਤੋਂ ਗਿਆ। ਈਵਨ ਹੋਰ ਵੀ ਦੁਕਾਨਾਂ ਤੋਂ ਪਾਈਪਾਂ ਜਾਂਦੀਆਂ ਨੇ ਅਤੇ ਈ ਰਿਕਸ਼ੇ 'ਤੇ ਹੀ ਜਾਂਦੀਆਂ ਨੇ। ਅਤੇ ਆਹ ਚੌਂਕ ਦੇ ਵਿੱਚ ਕਿਸੇ ਏ ਐਸ ਆਈ ਨੇ ਜਾਂ ਪਤਾ ਨਹੀਂ ਕਿਹੜੇ ਹੌਲਦਾਰ ਨੇ ਉਹਨਾਂ ਦਾ ਚਲਾਨ ਕਰਕੇ ਦੇ ਹੱਥ 'ਚ ਫੜਾ ਤਾ ਵੀਹ ਹਜ਼ਾਰ ਰੁਪਏ ਦਾ ਚਲਾਨ, ਜਿਹੜਾ ਕਿ ਉਹ ਬੰਦਾ ਇੰਨੀ ਪਹੁੰਚ ਦਾ ਮਾਲਕ ਨਹੀਂ ਹੈਗਾ ਕਿ ਵੀਹ ਹਜ਼ਾਰ ਰੁਪਇਆ ਦੇ ਸਕੇ। ਉਹ ਅਸੀਂ ਤਿੰਨ ਸੌ ਰੁਪਇਆ ਇਹਦੇ ਕੋਲ ਲੈਂਦੇ ਹਾਂ ਦਿਹਾੜੀ ਦਾ ਵੀ ਰਿਕਸ਼ੇ ਦੀ ਮੇਨਟੇਨੈਂਸ ਵਾਸਤੇ ਜਾਂ ਜਿਸ ਤਰ੍ਹਾਂ ਵੀ ਹੈ ਵੀ ਚਲੋ ਇਹਦਾ ਕੰਮ ਚੱਲਦਾ ਰਹੇ, ਅਤੇ ਉਹਦੇ ਵਿੱਚ ਦੱਸੋ ਕਿਹਦੀ ਗਲਤੀ ਹੈਗੀ ਹੈ, ਤਾਂ ਅਸੀਂ ਕੌਣ ਦੇਗਾ ਵੀਹ ਹਜ਼ਾਰ ਰੁਪਈਆ? ਅਤੇ ਰਿਕਸ਼ਾ ਫੜ ਕੇ ਥਾਣੇ ਲਾ ਤਾ ਇਹਨਾਂ ਨੇ, ਅਤੇ ਉਹ ਤਿੰਨ ਦੋ ਤਿੰਨ ਦਿਨ ਦਾ ਵਿਚਾਰਾ ਵਿਹਲਾ ਬੈਠਾ ਦਾ ਜਾਂ ਮੇਰੀ ਦੁਕਾਨ 'ਤੇ ਬੈਠਾ ਦਾ ਆ ਕੇ।
ਹੁਣ ਇਹ ਜਿਹੜਾ ਚਲਾਨ ਹੋਇਆ ਭਾਜੀ, ਇਹਨੂੰ ਲੈ ਕੇ ਜਿਹੜਾ ਸਿਆਸਤ ਵੀ ਹੋ ਰਹੀ ਹੈ, ਆਪੋਜੀਸ਼ਨ ਪਾਰਟੀਆਂ ਜਿਹੜੀਆਂ ਵਾ ਉਹ ਕਿਸ ਤਰ੍ਹਾਂ ਦਾ ਇਹਨੂੰ ਰੰਗ ਦੇ ਰਹੀਆਂ?
ਦੇਖੋ ਸਾਡਾ ਦੇਖੋ ਸਿਆਸਤ ਨਾਲ ਤਾਂ ਕੋਈ ਤਾਲੁਕ ਨਹੀਂ, ਅਸੀਂ ਦੇਖੋ ਦੁਕਾਨ ਕਰਦੇ ਹਾਂ, ਸਾਨੂੰ ਮਤਲਬ ਕਿਸੇ ਨਾਲ ਹੀ ਅਸੀਂ ਆਪਣਾ ਕੰਮ ਵਧੀਆ ਤਰੀਕੇ ਦਾ ਕਰ ਰਹੇ ਹਾਂ, ਕੋਈ ਐਡੀ ਵੱਡੀ ਗੱਲ ਨਹੀਂ ਹੈਗੀ। ਦੇਖੋ ਕੰਮ ਚੱਲੇਗਾ ਤਾਂ ਇਹ ਸਾਡੇ ਕੋਲ ਜਿਹੜੇ ਬੰਦੇ ਕੰਮ ਕਰਦੇ ਪਏ ਆ, ਇਹਨਾਂ ਦੀ ਰੋਟੀ ਰੋਜੀ ਪਲੇਗੀ।
ਹੁਣ ਇਹਨਾਂ ਦੀ ਰਿਕਸ਼ਾ ਨੂੰ ਕਿਰਾਇਆ ਸਾਡੇ ਕੋਲ ਤਾਂ ਹੀ ਕੰਮ ਨਿਕਲਦਾ ਵਾ ਜੇ ਇੱਕ ਕੰਮ ਹੋਏਗਾ ਤੇ ਤੇ ਇਹਨਾਂ ਦਾ ਕੰਮ ਵਿਚਾਰਿਆਂ ਨੂੰ ਦਿੰਦੇ ਪਏ ਆ ਤੇ ਕੰਮ ਕਰੀ ਜਾਂਦੇ ਨੇ, ਇਹਦੀ ਵੀ ਦਿਹਾੜੀ ਬਣ ਜਾਂਦੀ ਹੈ, ਸਾਡਾ ਕੰਮ ਵੀ ਠੀਕ ਠਾਕ ਚੱਲੀ ਜਾਂਦਾ। ਕੰਮ ਵੱਲੋਂ ਕੋਈ ਕਸਰ ਨਹੀਂ, ਕੰਮ ਪਰਮਾਤਮਾ ਦੀ ਕਿਰਪਾ ਨਾਲ ਚੱਲੀ ਜਾਂਦਾ ਵਾ। ਤੇ ਬਾਕੀ ਰਹੀ ਗੱਲ,
ਨਹੀਂ, ਕਈ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਵੀ ਕਾਰੋਬਾਰ ਇੰਨੀ
ਨਹੀਂ, ਕਾਰੋਬਾਰ ਦੇਖੋ ਜਿਹਦਾ ਨਹੀਂ ਹੈਗਾ ਨਹੀਂ ਹੋਏਗਾ, ਸਾਡਾ ਤੇ ਪਰਮਾਤਮਾ ਦੀ ਕਿਰਪਾ ਨਾਲ ਕੰਮ ਠੀਕ ਹੈ, ਕੰਮ ਵੱਲੋਂ ਸਾਨੂੰ ਕੋਈ ਕਸਰ ਨਹੀਂ ਹੈਗੀ।